ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਇੱਕ ਨਵੀਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਦੇਖੋ ਜੀ, ਸਿੰਕ ਵਿੱਚ ਆਪਾਂ ਭਾਂਡੇ ਧੋਂਦੇ ਆ ਹਨਾ, ਵੇਸਟ ਜਿਹੜਾ ਮਟੀਰੀਅਲ ਹੁੰਦਾ ਆਪਣੇ ਕੋਲ, ਚਾਹ ਪੱਤੀ ਵਗੈਰਾ ਇਦਾਂ, ਜਿਵੇਂ ਆਹ ਦੇਖੋ ਇੱਧਰ ਚਾਹ ਪੱਤੀ ਆ ਸਾਰੀ, ਇਹ ਆਪਾਂ ਇਦਾਂ ਵਿੱਚ ਸਿੰਕ ਦੇ ਪਾ ਦਿੰਦੇ ਆ। ਛੇਤੀ ਛੇਤੀ ਹੁੰਦੀ ਆ ਸਿੰਕ ਦੇ। ਇਹਦੇ ਨਾਲ ਕੀ ਹੁੰਦਾ, ਆਪਣੀ ਜਿਹੜੀ ਸਿੰਕ ਦੇ ਜਿਹੜੇ ਪਾਈਪਾਂ ਇਹਨਾਂ ਦੀ ਬਲੋਕੇਜ ਹੋ ਜਾਂਦੀ ਆ, ਵੀ ਬੰਦ ਹੋ ਜਾਂਦੀਆਂ ਇਹ ਹਨਾ। ਤੇ ਆਪਾਂ ਬਹੁਤ ਕੋਸ਼ਿਸ਼ ਕਰਦੇ ਆ, ਫਿਰ ਆਪਣੀਆਂ ਕਲੀਨ ਨਹੀਂ ਹੁੰਦੀਆਂ, ਸਾਫ਼ ਨਹੀਂ ਹੁੰਦੀਆਂ, ਕਿ ਵਿੱਚ ਇਹਦੇ ਆਪਣੇ ਕਈਆਂ ਤੇ ਡਸਟਬਿਨ ਲਾਏ ਹੁੰਦੇ ਆ, ਪਰ ਫਿਰ ਵੀ ਛੇਤੀ ਛੇਤੀ ਹੁੰਦੀ ਆ ਕਿ ਬੱਚੇ ਹੁੰਦੇ ਆ, ਨਹੀਂ ਪਤਾ ਲੱਗਦਾ, ਉਹ ਧੋਂਦੇ ਆ ਭਾਂਡੇ ਵਗੈਰਾ, ਉਹ ਨਾ ਵਿੱਚ ਸਿੰਕ ਦੇ ਇਦਾਂ ਹੀ ਸੱਟ ਦਿੰਦੇ ਆ ਤੇ ਉਹ ਬਿਲਕੁਲ ਖਰਾਬ ਹੋ ਜਾਂਦੇ। ਸਿੰਕ ਦੀ ਨਾਲ ਜਿਹੜੀਆਂ ਹੈਗੀਆਂ ਆਪਣੀਆਂ ਪਾਈਪਾਂ ਬੰਦ ਹੋ ਜਾਂਦੀਆਂ। ਆਪਾਂ ਤੁਹਾਨੂੰ ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਜਿਹਦੇ ਨਾਲ ਕਿ ਜਿਹੜੀ ਆਪਣੀਆਂ ਪਾਈਪਾਂ ਦੀ ਬਲੋਕੇਜ ਆ ਹਨਾ, ਇਹ ਬਿਲਕੁਲ ਆਪਣੀ ਸਹੀ ਹੋ ਜੂਗੀ। ਦੇਖੋ ਜਿਵੇਂ ਪਾਣੀ ਪਾਇਆ, ਦੇਖੋ ਚੀਜ਼ਾਂ ਕੁਛ ਤਾਂ ਉੱਤੇ ਤਰ ਗਈਆਂ, ਕੁਛ ਪਾਣੀ ਤੇ ਬਲੋਕੇਜ ਦੇਖੋ ਰੁਕ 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 ਕੇ ਪਾਣੀ ਜਾਂਦਾ ਏ, ਇੱਕਦਮ ਨਹੀਂ ਜਾਣਾਗਾ। ਪਹਿਲਾਂ ਤਾਂ ਪੁੱਤੋਂ ਤਾਂ ਸਮਾਨ ਦੇਖੋ ਜੀ, ਆਹ ਦੇਖੋ ਜਿਵੇਂ ਬੰਦ ਹੋਇਆ ਪਿਆ ਜਮਾ। ਆਪਾਂ ਕੀ ਕਰਨਾ, ਪਹਿਲਾਂ ਟੂਟੀ ਬੰਦ ਕਰ ਦੇਣੀ ਆ, ਠੀਕ ਹੈ ਕਿ ਨਹੀਂ? ਇਹਦੇ ਲਈ ਆਪਾਂ ਕੀ ਲੈਣਾ, ਆਪਾਂ ਲੈਣਾ ਬੇਕਿੰਗ ਪਾਊਡਰ। ਬਹੁਤ ਹੀ ਆਸਾਨ ਜਿਹੀ ਟ੍ਰਿਕ ਆ। ਬੇਕਿੰਗ ਪਾਊਡਰ ਇੱਦਾਂ ਵਿੱਚ ਪਾ ਦੇਣਾ ਥੋੜਾ ਜਿਹਾ। ਤੇ ਹੁਣ ਆਪਾਂ ਕੀ ਕਰਨਾ, ਨੰਬਰ 2 ਤੇ ਦੇਖੋ ਗਰਮ ਪਾਣੀ ਪਾਉਣਾ। ਇਹਦੇ ਨਾਲ ਕਿ ਦੇਖੋ ਥੋੜਾ ਥੋੜਾ ਕਰਕੇ ਗਰਮ ਪਾਣੀ ਪਾਉਣਾ, ਜਿਹੜੀ ਇਹਨਾਂ ਦੀ ਬਲੋਕੇਜ ਆ ਸਾਰੀ ਖੁੱਲ ਜੂਗੀ ਗਰਮ ਪਾਣੀ ਨਾਲ ਤੇ ਬੇਕਿੰਗ ਪਾਊਡਰ ਨਾਲ। ਦੇਖੋ ਪਾਣੀ ਕਿਵੇਂ ਇੱਕਦਮ ਥੱਲੇ ਜਾਣ ਲੱਗ ਗਿਆ। ਗਰਮ ਗਰਮ ਰਿੱਝਦਾ ਰਿੱਝਦਾ ਪਾਣੀ ਵਿੱਚ ਪਾ ਦੇਣਾ ਤੇ ਜਿਹੜੀ ਪਾਈਪਾਂ ਦੀ ਬਲੋਕੇਜ ਆ ਸਾਰੀ ਖੁੱਲ ਜੂਗੀ। ਜਿਵੇਂ ਜਿਵੇਂ ਬੇਕਿੰਗ ਪਾਊਡਰ ਥੱਲੇ ਜਾਊਗਾ ਪਾਣੀ ਨਾਲ ਹਨਾ, ਤੇ ਸਾਰਾ ਬਿਲਕੁਲ ਪਾਈਪ ਕਲੀਨ ਹੁੰਦੀ ਜਾਊਗੀ। ਜੇ ਤੁਹਾਨੂੰ ਮੇਰੀ ਅੱਜ ਟ੍ਰਿਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਜਿਹੜੀ ਬਲੋਕੇਜ ਹੋਈਆਂ ਵੀ ਆਪਣੀਆਂ ਹਨਾ ਪਾਈਪਾਂ ਏ ਸਿੰਕ ਵਾਲੀਆਂ, ਇਦਾਂ ਤੁਸੀਂ ਖੋਲ ਸਕਦੇ ਹੋ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.